ਤੇ ਲਓ ਜੀ ਦੋਸਤੋ, ਵੇਖੋ ਜੀ ਮੇਲਾ ਇਸ ਟਾਈਮ ਤੁਹਾਨੂੰ ਅਸੀਂ ਰਾਤ ਦਾ ਜਿਹੜਾ ਮੇਲਾ ਆ ਉਹ ਦਿਖਾ ਰਹੇ ਆ। ਤੇ ਮੇਲਾ ਜਿਹੜਾ ਇਸ ਟਾਈਮ ਪੂਰਾ ਜਿਹੜਾ ਰਾਤ ਦਾ ਭਰ ਚੁੱਕਾ ਆ ਤੇ ਪੂਰੀ ਇਸ ਟਾਈਮ ਜੀਆ ਜੰਤ ਤੁਸੀਂ ਦੇਖਦੇ ਪਏ ਹੋ ਘੁੰਮਣ ਫਿਰਨ ਦੇ ਲਈ ਜਿਹੜਾ ਆ ਲੋਕ ਇਸ ਟਾਈਮ ਰਾਤ ਦਾ ਮੇਲਾ ਜਿਹੜਾ ਬਾਬੇ ਦੇ ਵਿਆਹ ਦੇ ਉੱਤੇ ਜਿਹੜਾ ਆ ਇੰਜੋਏ ਕਰਦੇ ਪਏ ਨੇ ਲੋਕ। ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਲੋਕੀ ਘੁੰਮਦੇ ਫਿਰਦੇ ਪਏ ਨੇ। ਤੇ ਚਲੋ ਅਸੀਂ ਤੁਹਾਨੂੰ ਥੋੜਾ ਜਿਹਾ ਅੱਗੋਂ ਵੀ ਰਾਊਂਡ ਜਿਹੜਾ ਮਰਵਾ ਕੇ ਲਿਆਉਂਦੇ ਆ ਇਹਨਾਂ ਦਾ। ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਦੁਬਾਰਾ ਤੋਂ ਜਿਹੜਾ ਮੇਲੇ ਤੇ ਜਿਹੜੇ ਰੰਗ ਦਿਖਾ ਰਹੇ ਹਾਂ। ਜਨਤਾ ਸੰਗਤ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਉਹ ਚਲਦੀ ਫਿਰਦੀ ਪਈ ਹੈ ਤੇ ਬੜੇ ਨਜ਼ਾਰੇ ਲੋਕ ਮੇਲੇ ਦੇ ਵਿੱਚ ਲੈ ਰਹੇ ਨੇ। ਪੂਰੇ ਨਜ਼ਾਰੇ ਜਿਹੜੇ ਆ ਸੰਗਤ ਜਿਹੜੀ ਲੈ ਰਹੀ ਹੈ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਮੇਲੇ ਦੇ ਜਿਹੜੇ ਸ਼ਾਟ ਆ ਉਹ ਤੁਹਾਨੂੰ ਦਿਖਾ ਰਿਹਾ। ਮੇਲਾ ਮੇਲਾ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਰਾਤ ਦਾ ਪੂਰਾ ਮੇਲਾ ਆ ਜਿਹੜਾ ਉਹ ਭਰਿਆ ਹੋਇਆ ਆ। ਤੇ ਇਸ ਟਾਈਮ ਜਿਹੜਾ ਆ ਅਸੀਂ ਮੇਲਾ ਤੁਹਾਨੂੰ ਦਿਖਾ ਰਹੇ ਆ ਰਾਤ ਦਾ ਮੇਲਾ, ਬਾਬੇ ਨਾਨਕ ਦੇ ਵਿਆਹ ਤੇ ਰਾਤ ਦੇ ਜਿਹੜੇ ਇੰਜੋਇਮੈਂਟ ਜਿਹੜੀ ਲੋਕ ਕਰਦੇ ਪਏ ਨੇ। ਤੁਸੀਂ ਦੇਖਦੇ ਪਏ ਹੋ ਵੀ ਇੱਧਰ ਪੰਘੂੜਿਆਂ ਦਾ ਜਿਹੜਾ ਇੰਜੋਇਮੈਂਟ ਆ ਉਹ ਵੀ ਲੋਕੀ ਪੂਰੇ ਮਜ਼ੇ ਬੱਚੇ ਜਿਹੜੇ ਆ ਉਹ ਲੈ ਰਹੇ ਨੇ। ਵੱਖ-ਵੱਖ ਥਾਵਾਂ ਤੇ ਜਿਹੜੇ ਝੂਲੇ ਜਿਹੜੇ ਆ ਲੱਗੇ ਹੋਏ ਆ ਤੇ ਮਜ਼ੇ ਤੁਸੀਂ ਕਰਦੇ ਪਏ ਹੋ ਸਾਡੇ ਨਾਲ ਇਸ ਟਾਈਮ ਇੰਜੋਏ ਕਰੋ ਪੂਰਾ। ਜਿਹੜਾ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ ਤੁਸੀਂ ਦੇਖਦੇ ਪਏ ਹੋ ਬਾਬੇ ਦੇ ਵਿਆਹ ਦੇ ਉੱਤੇ ਰਾਤ ਦਾ ਦ੍ਰਿਸ਼ ਜਿਹੜਾ ਆ, ਬਾਜ਼ਾਰਾਂ ਦੇ ਵਿੱਚ ਜਿਹੜੀ ਰੌਣਕ ਆ ਉਹਦਾ ਅਸੀਂ ਤੁਹਾਨੂੰ ਜਿਹੜਾ ਆ ਦਿਖਾ ਰਹੇ ਆ ਪੂਰੇ। ਤੁਸੀਂ ਇਸ ਟਾਈਮ ਮੇਰੇ ਨਾਲ ਦੇਖਦੇ ਪਏ ਹੋ ਪੂਰੇ ਜਿਹੜੇ ਮੇਲੇ ਆ ਇਸ ਟਾਈਮ ਭਰਿਆ ਪਿਆ ਆ, ਸੰਗਤ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਜਿਹੜਾ ਰਸ ਆ ਉਹ ਮੇਲੇ ਦੇ ਵਿੱਚ ਇਸ ਟਾਈਮ ਤੁਸੀਂ ਦੇਖਦੇ ਪਏ ਹੋ। ਬਹੁਤ ਜ਼ਿਆਦਾ ਜਿਹੜੀ ਸੰਗਤ ਆ ਇਸ ਟਾਈਮ ਜਿਹੜੀ ਹੈ ਉਹ ਚਲਦੀ ਪਈ ਹੈ, ਪੰਘੂੜੇ ਜਿਹੜੇ ਲੱਗੇ ਪਏ ਨੇ ਤੇ ਮੇਲਾ ਜਿਹੜਾ ਆ ਪੂਰਾ ਇਸ ਟਾਈਮ ਭਰਿਆ ਪਿਆ ਆ। ਤੇ ਮੇਲਾ ਹੀ ਤੁਹਾਨੂੰ ਜਿਹੜਾ ਅਸੀਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਪਏ ਆ ਕਿ ਰਾਤ ਨੂੰ ਜਿਹੜਾ ਆ ਇਸ ਟਾਈਮ ਮੇਲੇ ਦੇ ਜਿਹੜੇ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ ਦ੍ਰਿਸ਼, ਮੇਲਾ ਜਿਹੜਾ ਆ ਉਹ ਸਾਡੇ ਨਾਲ ਤੁਸੀਂ ਦੇਖਦੇ ਪਏ ਹੋ ਪੂਰਾ ਮੇਲਾ ਜਿਹੜਾ ਭਰਿਆ ਪਿਆ ਆ ਇਸ ਟਾਈਮ। ਸੰਗਤਾਂ ਜਿਹੜੀਆਂ ਨੇ ਪੂਰੇ ਮੇਲੇ ਦੇ ਵਿੱਚ ਜਿਹੜਾ ਆ ਇੰਜੋਏ ਜਿਹੜੀਆਂ ਨੇ ਕਰਦੀਆਂ ਪਈਆਂ ਨੇ। ਤੇ ਮੇਲਾ ਤੁਹਾਨੂੰ ਦਿਖਾ ਰਹੇ ਆ ਬਟਾਲਾ ਤੋਂ। ਬਟਾਲਾ ਤੋਂ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਜਿਹੜੀਆਂ ਨੇ ਮੇਲੇ ਦੀਆਂ, ਠੀਕ ਹੈ ਜੀ। ਤੇ ਤੁਹਾਨੂੰ ਚਲੋ ਆਪਾਂ ਥੋੜਾ ਮਿਊਜ਼ੀਕਲੀ ਸ਼ਾਟ ਦਿਖਾਉਂਦੇ ਹਾਂ। ਥੋੜਾ ਖਿਆਲ ਵੀ ਰੱਖਿਓ ਉਧਰੋਂ ਦੀ ਲੰਘ ਨਾ ਜਾਣ। ਹੈ ਨਹੀਂ ਚੁੱਕਿਆ, ਚੁੱਕਿਆ ਹੀ ਨਹੀਂ ਉਹਨਾਂ ਨੇ। ਸੀਨਾ ਹਸਪੀਟਲ ਦੇ ਸਾਹਮਣੇ ਵਿੱਚ ਨਹੀਂ ਕਿੱਥੋਂ ਦੀ ਆਉਣਾ।
ਹਾਂਜੀ, ਗੁਰਮੇਲ ਸਿੰਘ ਜੀ, ਆਓ, ਕਿਰਪਾ ਕਰੋ। ਲੈ ਕੇ ਆਪ ਦਾ ਆਸਰਾ ਕਦਮ ਚੁੱਕੀ ਸਤਿਗੁਰੂ ਨਾਨਕ ਜੀ, ਢੰਗ ਸਮਝਾਈ ਬਾਬਾ, ਬਾਣੇ ਆਪਣੇ ਦੀ ਫਿਰ ਲਾਜ ਰੱਖੀ ਮੇਰੇ ਔਗਣਾ।